ਦਾ ਨਾਂ ਜਪਨਾਮ ਸਿੰਘ ਆ।
ਕਿੰਨੀ ਉਮਰ ਹੈ?
ਤੇਈ ਸਾਲ ਉਮਰ ਆ।
ਤੇ ਵਿਆਹ ਕੁਆਰਾ ਹੈ?
ਵਿਆਹ ਹੈ ਮਾਰਚ ਦੇ ਮਾਰਚ ਦੇ ਵਿੱਚ ਵਿਆਹ ਹੋਇਆ, ਛੇ ਸੱਤ ਮਹੀਨੇ ਜੇ ਵਿਆਹ ਨੂੰ ਹੋਏ।
ਵਿਆਹ ਹੋਏ ਨੂੰ? ਤੇ ਕੀ ਗੱਲ ਹੋਈ ਫਿਰ?
ਉਹ ਰਾਤ ਇੱਥੇ ਫੋਨ ਆਇਆ ਮਹੱਲੇ 'ਚ, ਅਸੀਂ ਵੀ ਘਰੇ ਸੀ ਤੇ ਵੀ ਮਹੱਲੇ ਦੇ ਮੁੰਡੇ ਦਾ ਕਿਸੇ ਦਾ ਐਕਸੀਡੈਂਟ ਹੋਇਆ, ਤੇ ਉਹ ਜਦੋਂ ਫਿਰ ਪਤਾ ਲੱਗਾ ਲਾਗੋ ਲਾਗੋ ਤੇ ਫਿਰ ਮੁੰਡੇ ਭੱਜੇ ਗਏ ਆ। ਉੱਥੇ ਵੇਖਿਆ ਜਾ ਕੇ ਤੇ ਮੁੰਡਾ ਆਪਣੇ ਹੀ ਜਪਨਾਮ ਸਿੰਘ ਸੀ, ਸਾਡੇ ਗੁਆਂਢੀਆਂ ਦਾ, ਤੇ ਲਾਗੇ ਇੱਕ ਪੁਲਿਸ ਵਾਲਾ ਖਲੋਤਾ ਸੀ, ਦੱਸਦੇ ਕਿ ਜਾਂਦੇ ਨੇ ਸਾਰਾ ਹਮ।
ਤੇ
ਕਿਸੇ ਨੇ ਚੁੱਕਿਆ ਹੀ ਨਹੀਂ ਵਿਚਾਰੇ ਨੇ, ਚੁੱਕ ਲੈਂਦੇ ਤੇ ਸ਼ਾਇਦ ਵਿਚਾਰੇ ਦੀ ਜਾਨ ਬਚ ਜਾਂਦੀ।
ਤੇ ਸੱਟ ਕਿੱਥੇ ਲੱਗੀ ਜ਼ਿਆਦਾ?
ਸੱਟ ਸਿਰ 'ਚ ਹੀ ਆ ਉਹਦੇ ਲੱਗੀ ਸਾਰੀ।
ਇਹ ਵਾਪਸ ਆ ਰਿਹਾ ਸੀ ਘਰ ਨੂੰ?
ਇਹ ਵਾਪਸ ਆ ਰਿਹਾ ਸੀ ਘਰ ਨੂੰ।
ਕਾਹਦਾ ਕੰਮ?
ਨੂੰ ਰਾਤ ਫੋਨ ਆਇਆ ਸੀ, ਮੁੰਡਾ ਇੱਥੇ ਲੋਕਲ ਹੈਗਾ ਸੀ, ਉਹ ਕਹਿੰਦਾ ਵੀ ਤੁਹਾਡੇ ਮੁਹੱਲੇ ਦਾ ਮੁੰਡਾ ਵਾ, ਜਿੱਦਾਂ ਸੱਟ ਪੇਟ ਲੱਗੀ ਆ।
ਕੀ ਨਾਮ ਉਹਦਾ?
ਉਹਦਾ ਨਾਂ ਘੁੱਗੀ ਕਹਿੰਦੇ ਆ ਉਹਨੂੰ। ਨਹੀਂ, ਜਿਹਨੇ ਆਪਾਂ ਨੂੰ ਦੱਸਿਆ ਸੀ।
ਅੱਛਾ ਜੀ।
ਉਹ ਕਹਿੰਦਾ ਵੀ ਤੁਹਾਡੇ ਮੁਹੱਲੇ ਦਾ ਇਦਾਂ ਦਾ ਮੁੰਡਾ ਵਾ ਤੇ ਪਤਾ ਕਰਕੇ ਦੱਸੋ।
ਅੱਛਾ।
ਫਿਰ ਮੈਂ ਇੱਥੋਂ ਲਾਗੋਂ ਨੂੰ ਪੁੱਛਿਆ ਤੇ ਫਿਰ ਫਿਰ ਉਹਨੂੰ ਫੋਨ ਕੀਤਾ, ਅਸੀਂ ਕਿਹਾ ਕਿੱਦਾਂ ਦਾ, ਕਹਿੰਦੇ ਜ਼ਿਆਦਾ ਸੀਰੀਅਸ ਆ।
ਹਾਂ।
ਫਿਰ ਅਸੀਂ ਉੱਥੇ ਗਏ, ਫਿਰ ਉੱਥੋਂ ਲੈ ਕੇ ਇਹਨੂੰ ਭੰਡਾਰੀ ਨੂੰ ਚਲ ਗਏ।
ਅੱਛਾ।
ਭੰਡਾਰੀ ਉਹਨਾਂ ਨੇ ਕਿਹਾ ਵੀ ਤੁਸੀਂ Amritsar ਲੈ ਜਾਓ। ਮੁੜ ਕੇ ਉੱਥੋਂ ਗੱਡੀ ਲੈ ਕੇ ਫਿਰ Amritsar ਚਲੇ ਗਏ।
ਤੇ ਡੈਥ ਉੱਥੇ ਹੋ ਗਈ ਕਿ ਕਿਸ ਤਰ੍ਹਾਂ?
ਡੈਥ ਇੱਥੇ ਹੋ ਗਈ, ਜਦੋਂ ਅਸੀਂ ਵੇਖਿਆ ਇਹ ਨਬਜ ਨਹੀਂ ਚੱਲਦੀ ਪਈ। ਭੰਡਾਰੀ ਉਹਨਾਂ ਨੇ ਵੀ ਤਾਦੀ ਉਹਨਾਂ ਜਵਾਬ ਦੇ ਦਿੱਤਾ।
ਕਿੰਨੇ ਵਜੇ ਦੀ ਗੱਲ ਹੈਗੀ?
ਇਹ ਟਾਈਮ ਫੋਨ ਤੇ ਆਇਆ ਸੀ ਪਹਿਲਾਂ ਦਾ, ਉੱਥੇ ਮੁੜ ਕੇ ਚੱਲ ਗਏ।
ਪੰਜੀ ਮਿੰਟ ਤੇ ਫੋਨ ਆਇਆ।
ਮੈਂ ਪਹਿਲਾਂ ਹੀ
ਪੌਣੇ ਕੁ-
ਨੌ ਸਾਢੇ ਕੁ ਨੌ ਵਜੇ ਸਾਨੂੰ ਦੱਸਿਆ ਸੀ, ਸਾਨੂੰ ਸਾਢੇ ਨੌ ਵਜੇ ਪਤਾ ਲੱਗਾ, ਫਿਰ ਉੱਥੇ ਉੱਥੇ ਜਾਂਦੇ।
ਕਾਹਤੇ ਮੋਟਰਸਾਈਕਲ ਤੇ ਸੀਗਾ?
ਹਾਂਜੀ, ਇਹ motercycle ਤੇ ਇਹ ਉਧਰੋਂ ਆਉਂਦਿਆ ਸੀ ਤੇ ਇਧਰੋਂ activa ਜਾਂਦੀ।
ਮੇਰਾ ਨਾਮ ਹੈ ਰਣਜੀਤ ਆਹ ਨਾਂ ਜਪਨਾਮ ਸਿੰਘ ਆ।
ਕਿੰਨੀ ਉਮਰ ਹੈ?
ਪੱਚੀ ਕੁ ਸਾਲ ਆ, ਪੱਚੀ ਛੱਬੀ ਸਾਲ ਦੀ ਹੈ। ਤੇਈ ਸਾਲ, ਤੇਈ ਸਾਲ ਉਮਰ ਆ।
ਤੇ ਵਿਆਹ ਕੁਆਰਾ ਹੈ?
ਵਿਆਹ ਹੈ ਮਾਰਚ ਦੇ ਮਾਰਚ ਦੇ ਵਿੱਚ ਵਿਆਹ ਹੋਇਆ, ਛੇ ਸੱਤ ਮਹੀਨੇ ਜੇ ਵਿਆਹ ਨੂੰ ਹੋਏ।
ਵਿਆਹ ਹੋਏ ਨੂੰ? ਤੇ ਕੀ ਗੱਲ ਹੋਈ ਫਿਰ?
ਉਹ ਰਾਤ ਇੱਥੇ ਫੋਨ ਆਇਆ ਮਹੱਲੇ 'ਚ, ਅਸੀਂ ਵੀ ਘਰੇ ਸੀ ਤੇ ਵੀ ਮਹੱਲੇ ਦੇ ਮੁੰਡੇ ਦਾ ਕਿਸੇ ਦਾ ਐਕਸੀਡੈਂਟ ਹੋਇਆ, ਤੇ ਉਹ ਜਦੋਂ ਫਿਰ ਪਤਾ ਲੱਗਾ ਲਾਗੋ ਲਾਗੋ ਤੇ ਫਿਰ ਮੁੰਡੇ ਭੱਜੇ ਗਏ ਆ। ਉੱਥੇ ਵੇਖਿਆ ਜਾ ਕੇ ਤੇ ਮੁੰਡਾ ਆਪਣੇ ਹੀ ਜਪਨਾਮ ਸਿੰਘ ਸੀ, ਸਾਡੇ ਗੁਆਂਢੀਆਂ ਦਾ, ਤੇ ਲਾਗੇ ਇੱਕ ਪੁਲਿਸ ਵਾਲਾ ਖਲੋਤਾ ਸੀ, ਦੱਸਦੇ ਕਿ ਜਾਂਦੇ ਨੇ ਸਾਰਾ ਹਮ।
ਤੇ
ਕਿਸੇ ਨੇ ਚੁੱਕਿਆ ਹੀ ਨਹੀਂ ਵਿਚਾਰੇ ਨੇ, ਚੁੱਕ ਲੈਂਦੇ ਤੇ ਸ਼ਾਇਦ ਵਿਚਾਰੇ ਦੀ ਜਾਨ ਬਚ ਜਾਂਦੀ।
ਤੇ ਸੱਟ ਕਿੱਥੇ ਲੱਗੀ ਜ਼ਿਆਦਾ?
ਸੱਟ ਸਿਰ 'ਚ ਹੀ ਆ ਉਹਦੇ ਲੱਗੀ ਸਾਰੀ।
ਇਹ ਵਾਪਸ ਆ ਰਿਹਾ ਸੀ ਘਰ ਨੂੰ?
ਇਹ ਵਾਪਸ ਆ ਰਿਹਾ ਸੀ ਘਰ ਨੂੰ।
ਕਾਹਦਾ ਕੰਮ ਕਰਦੇ?
ਇਹ ਆੜਤ ਤੇ ਮਨੀਮੀ ਮਨੂਮੀ ਦਾ ਭਾਜੀ ਕੰਮ ਕਰਦੇ।
ਕਿੰਨੇ ਭੈਣ ਭਰਾ ਸੀ?
ਇਹ ਤਿੰਨ ਭੈਣ ਭਰਾ ਸੀ।
ਕਹਿੰਦੇ ਲੱਤ ਵੀ ਟੁੱਟੀ, ਲੱਤ ਵੀ ਵਿੱਚ।
ਨਹੀਂ, ਲੱਤ ਨਹੀਂ, ਲੱਤ ਜਿਹੜੀ ਟੁੱਟੀ ਆ ਉਹ ਦੂਸਰੇ ਜਿਹੜੇ activa ਤੇ ਮੁੰਡੇ ਸੀ ਉਹਨਾਂ ਚੋਂ ਇੱਕ ਮੁੰਡੇ।
ਤੇ ਹੋਇਆ ਕਿਸ ਤਰ੍ਹਾਂ ਐਕਸੀਡੈਂਟ ਪਤਾ?
ਇਹ ਨਹੀਂ ਪਤਾ, ਆਹਮੋ ਸਾਹਮਣੇ ਵੱਜੀ ਹੈ।
ਦੂਸਰਾ ਬੰਦਾ ਠੀਕ ਹੈ ਜਿਹਦੇ ਵ- ਜਿਹੜਾ ਵੱਜਾ ਉਹ ਠੀਕ ਹੈ?
ਹਾਂਜੀ। ਉਹ ਇੱਕ ਦੀ ਦੱਸਦੇ ਲੱਤ ਟੁੱਟੀ, ਉਹ ਭੰਡਾਰੀ ਹਸਪੀਟਲ ਆ।
ਦੋ ਜਣੇ ਸੀ।
ਤੇ ਇੱਕ ਦੂਜਾ ਵੀ ਠੀਕ ਆ, ਉਹਦੀ ਕੋਈ ਸੱਟ ਸੁੱਟ ਨਹੀਂ ਦੱਸਦੇ।
ਪੁਲਿਸ ਆ ਗਈ?
ਪੁਲਿਸ ਮੈਂ ਤੇ ਘਰੇ ਹੀ, ਮੈਂ ਤੇ ਵੇਖਿਆ ਨਹੀਂ, ਤੇ ਮੈਂ ਤੇ ਘਰੇ ਹੀ, ਮੈਂ ਕਿਤੇ ਗਿਆ ਹੀ ਨਹੀਂ। ਮੁੰਡੇ ਮੁੰਡੇ ਗਏ ਆ।
ਐਸਾ ਕੀ ਨਾਮ?
ਮੇਰਾ ਨਾਮ ਗੁਰਮੀਤ ਸਿੰਘ ਜੀ।
ਤੇ ਜਿਹੜੇ ਮੁੰਡੇ ਦੀ ਡੈਥ ਹੋਈ ਹੈ ਕਿ ਕੀ ਨਾਂ ਕੀ ਇਹਦਾ?
ਇਹਦਾ ਨਾਮ ਜਪਨਾਮ। ਨ- ਇਹ ਆੜਤੀ ਦੇ ਮੁਨੀਮ ਹੀ ਜੀ, ਮੁਨੀਮੀ ਦਾ ਕੰਮ ਕਰਦਾ ਹੈ।
ਕੀ ਕੰਮ ਕਾਰ ਕਰਦਾ ਸੀ ਭਾਈ?
ਪਰਿਵਾਰ ਬਹੁਤ ਵਧੀਆ ਪਰਿਵਾਰ ਆ।
ਵਿਆਹ ਨੂੰ ਕਿੰਨੀ ਕੁ ਦੇਰ ਹੋਈ?
ਛੇ ਮਹੀਨੇ ਵਿਆਹ ਨੂੰ ਹੋਏ, ਛੇ ਸੱਤ ਮਹੀਨੇ।
ਕੀ ਗੱਲ ਕੀ ਹੋਈ ਇਹਨਾਂ
ਇਹ ਜੀ ਉਹ ਸਾਨੂੰ ਆਪ ਰਾਤੀ ਬਟਾਲੇ ਫੋਨ ਗਿਆ ਸੀ ਵੀ ਇਹ ਮੁੰਡਾ ਐਕਸੀਡੈਂਟ ਹੋਇਆ ਇੱਥੇ ਚੌਂਕ ਦੇ ਵਿੱਚ, ਕਿਤੇ activa ਕਿਤੇ ਵੱਜੀ ਵਿੱਚ ਤੇ ਉੱਥੇ ਹੀ ਡਿੱਗਦੇ ਸਾਰੇ ਮੁੰਡਾ ਮਰ ਗਿਆ।
ਕਿੰਨਾ ਵੱਜੀ ਹੈ ਜੀ?
activa motercycle ਦੇ ਨਾਲ ਇਹਦੇ ਨਾਲ।
ਤੇ ਦੋਵੇਂ ਬੰਦੇ ਆਪਸ ਚ ਟੱਕਰ।
ਆਹ ਤੇ ਉਹ ਦੋ ਜਣੇ ਸੀ ਤੇ ਇਕੱਲਾ ਸੀ। ਇਹ ਡਿੱਗਦੇ ਸਾਰੀ ਇਹਦਾ ਸਿਰ ਪਾਟ ਗਿਆ। ਮੁੜ ਕੇ ਤੇ ਮੁਹੱਲੇ ਕਿਤੇ ਇਹਨਾਂ ਦੇ ਇੱਥੇ ਕਿਸੇ ਨੂੰ ਫੋਨ ਕੀਤਾ, ਇਹ ਫਿਰ ਗਏ ਉੱਥੇ ਵੇਖਣ। ਉੱਥੇ ਜਾ ਕੇ ਵੇਖਿਆ ਤੇ ਫਿਰ ਉੱਥੋਂ ਚੁੱਕ ਕੇ ਲਾਸ਼ ਇਹਨਾਂ ਨੇ Amritsar ਖੜੀ ਕੀਤੀ।
ਪਰਿਵਾਰ ਚ ਕੌਣ ਕੌਣ?
ਕਿੰਨੇ ਮੈਂਬਰ?
ਹਾਂਜੀ।
ਪਰਿਵਾਰ ਚ ਕਿੰਨੇ ਭੈਣ ਭਰਾ ਹੈ?
ਦੋ ਭੈਣਾਂ ਤੇ ਇੱਕ ਭਰਾ ਆ ਇਹਦੀ।
ਤੇ ਇਕੱਲਾ ਇਕੱਲਾ ਹੈ?
ਇਕੱਲਾ ਇਕੱਲਾ ਹੀ ਮੁੰਡਾ ਹੈ।
ਇਹ ਵਿਆਹ ਵੀ ਹੋਇਆ?
ਇਹ ਸੱਤ ਅੱਠ ਮਹੀਨੇ ਵਿਆਹ ਨੂੰ ਹੋਏ ਦੇ। ਡੈਡੀ ਇਹਦੇ ਨਾਂ ਨਿਰਮਲ ਸਿੰਘ ਆ। ਮੇਰਾ ਕੁੜਮੀ ਆ ਜੀ, ਨਿਰਮਲ ਸਿੰਘ ਦਾ ਮੁੰਡਾ ਹੈ।
ਇਹਦੇ ਬਾਰੇ ਸਰ ਗੱਲ ਇਹ ਹੈ ਜੀ, ਇਨਫੋਰਮੇਸ਼ਨ ਇਹ ਆਈ ਸਾਡੇ ਕੋਲ ਕਿ ਜਪਨਾਮ ਸਿੰਘ ਜਿਹੜਾ ਲੜਕਾ ਸੀ ਇੱਕ, ਉਹ ਨਾ ਜਾ ਰਿਹਾ ਸੀ ਆਪਣੇ
ਘਰ ਨੂੰ।
ਘਰ ਨੂੰ ਜਾ ਰਿਹਾ ਸੀ ਸਰਾਂ ਅੱਡੇ ਤੋਂ। ਇਹ ਜਦੋਂ ਰਘੁਨਾਥ ਕਾਲਜ ਪੁੱਜਾ ਨਾ ਜੀ, ਉਧਰੋਂ ਪਰਲੇ ਪਾਸੋਂ ਇੱਕ ਨਾ ਮੋਪੜ ਆਈ ਹੈ ਬੜੀ ਤੇਜ਼ ਸਪੀਡ ਦੇ ਨਾਲ।
ਠੀਕ ਹੈ।
ਇਹ ਉਹਦੇ ਵਿੱਚ ਉਹਦੇ ਵਿੱਚ ਇਹਦੀ ਜਿਹੜੀ ਆ ਉਹ ਟੱਕਰ ਹੋ ਗਈ ਹੈ। ਟੱਕਰ ਹੋਣ ਦੇ ਨਾਲ ਹੀ ਫਿਰ ਜਿਹੜੀ ਇਹਦੀ ਇਹਨੂੰ ਹਸਪਤਾਲ ਖੜਿਆ ਆ, ਪਰ ਹਸਪਤਾਲ ਵਾਲਿਆਂ ਨੇ ਕਿਹਾ ਤਾ ਵੀ ਜਿਹੜੀ ਇਹਦੀ ਮੌਤ ਹੋ ਗਈ ਹੈ। ਉਹਦੇ ਸ- ਉਹਦੇ ਅਕਾਰਡਿੰਗ ਜਿਹੜਾ ਅਸੀਂ ਮੁਕੱਦਮਾ ਦਰਜ ਕਰ ਦਿੱਤਾ ਆ ਉਸ ਸਕੂਟਰੀ ਸਵਾਰ ਵਾਲੇ ਦੇ ਖਿਲਾਫ। ਅੱਗੋਂ ਤਫਤੀਸ਼ ਸਾਡੀ ਜਿਹੜੀ ਚੱਲ ਰਹੀ ਆ, ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਅੱਗੋਂ ਕਾਰਵਾਈ।
ਦੂਜੇ ਬੰਦਿਆਂ ਨੂੰ ਵੀ ਸੱਟ ਲੱਗੀ ਹੈ ਜਿਹੜੇ?
ਸਾਡੇ ਕੋਲ ਅਜੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਆਈ।
ਅੱਛਾ ਜੀ।
ਅਜੇ ਤੱਕ ਕੋਈ ਲੱਗੀ ਹੋ ਸਕਦਾ ਲੱਗੀ ਹੋਵੇ, ਪਰ ਸਾਡੇ ਕੋਲ ਅਜੇ ਤੱਕ ਕੋਈ ਇੰਟੀਮੇਸ਼ਨ ਨਹੀਂ ਆਈ।
ਠੀਕ ਹੈ ਜੀ।
ਹਾਂਜੀ।